ਰਣਜੀਤ ਭਾਈ।
रंजीत, यहाँ पर कितनी देर से काम कर रहे हो और कैसा लगता है यहाँ काम?
ਸਰ, ਮੈਨੂੰ ਤੇ ਇੱਥੇ ਹੋ ਗਏ 5 ਸਾਲ। 5 ਸਾਲਾਂ 'ਚ ਕੁਛ ਨਹੀਂ ਬਣਿਆ ਤੇ ਇੱਥੇ ਤੇ ਬਹੁਤ ਖਤਰਾ ਹੀ ਆ ਤੇ ਸਰਕਾਰ ਤਾਂ ਕੁਝ ਕਰ ਨਹੀਂ ਰਹੀ। ਫੱਟੇ ਸਾਰੇ ਗਲੇ ਆ, ਚੱਕੀਆਂ ਵੀ ਵਿੱਚ ਡਿੱਗਦੀਆਂ ਜਾਂਦੀਆਂ ਏ ਤੇ ਹੁਣ ਕਿਆ ਕਰੀਏ, ਕੰਮ ਵੀ ਨਹੀਂ ਹੈ ਇੱਥੇ। ਸਰਕਾਰ ਪੈਸਾ ਲਈ ਜਾਣ ਡਈ ਏ, ਕਿਆ ਕਰੋਗੇ?
कॉन्ट्रैक्ट पे आप काम करते हो यहाँ पर?
ਸਰ, ਅਭੀ ਤੇ ਅਸੀਂ ਠੇਕੇ ਤੇ ਲਏ, ਹਾਂਜੀ।
हाँ, तो ठेके पे कितना ठेका देते हो इसका?
ਅਸੀਂ ਦਿੰਦੇ ਜੀ 90 ਰੁਪਏ ਦਿਹਾੜੀ, 190।
रोज के?
हाँ जी, रोज के।
तो रोज की कमाई हो जाती है इतनी?
सर, इतना काम नहीं होता, वहाँ यहाँ 150, 150 ही।
अच्छा, क्या लोग कम इसको इस्तेमाल कर रहे हैं, क्या क्या कारण है?
ਸਰ, ਐਸੇ ਕੰਮ ਬਹੁਤ ਘੱਟ ਹੈ ਨਾ, ਤੇ ਕਿਆ ਕਰੀਏ ਹੁਣ, ਸਭ ਇੱਥੇ ਬਹਿ ਬੂਹ ਕੇ ਚੱਲ ਜਾਈਦਾ ਹੈ, ਤੇਲ ਫੂਕ ਕੇ ਚੱਲ ਜਾਈਦਾ ਇੱਥੋਂ, ਕਿਆ ਕਰਾਂਗੇ ਅਸੀਂ?
अच्छा, नहीं, इसके आटे का और दूसरे आटे का क्या फर्क है, क्या फर्क?
ਇਹ ਆਟਾ ਸਰ ਜੀ ਠੰਡਾ ਹੈ ਤੇ ਲੋਕੀ ਇੱਥੇ ਆਉਂਦੇ ਨਹੀਂ ਆ ਭਿਉਣੇ। ਤੁਸੀਂ ਇੱਥੇ ਸਭ ਲੋਕ ਆਉਣ ਭਿਉਣ ਤੇ ਆਟਾ ਖਾ ਕੇ ਵੇਖਣ ਵੀ ਮਿੱਠਾ ਹੈ ਕਿ ਕੈਸੇ ਹੈ, ਮਿੱਠਾ ਲੱਗਦਾ ਹੈ, ਸੜਤਾ ਨਹੀਂ ਹੈ ਆਟਾ।
ਇਹ ਸਰ ਜੀ, ਇਹ ਘਰਾਟ ਬਹੁਤ ਵਧੀਆ ਆ। ਇੱਥੇ ਨਾਲੇ ਦੇ ਡਾਕਟਰ ਵੀ ਦੱਸਦੇ ਆ ਵੀ ਇੱਥੋਂ ਮਤਲਬ ਆਟਾ ਕਣਕ ਇੱਥੇ ਭਿਉਣੀ ਚਾਹੀਦੀ ਆ। ਜਿਹੜੀਆਂ ਦੂਸਰੀਆਂ ਚੱਕੀਆਂ ਉਹ ਤੇ ਬਿਜਲੀ ਦੇ ਨਾਲ ਚੱਲਦੀਆਂ ਇਹ, ਪਰ ਇਹਦਾ ਜਿਹੜਾ ਆਟਾ ਨਾ, ਇਹ ਬਹੁਤ ਵਧੀਆ ਹੁੰਦਾ ਆ। ਇਹ ਖਾ ਕੇ ਪਤਾ ਲੱਗਦਾ ਜੀ, ਇਹ ਸਵਾਦ ਹੁੰਦਾ, ਨਾਲੇ ਤੰਦਰੁਸਤ, ਸਿਹਤ ਲਈ ਬਹੁਤ ਵਧੀਆ ਆ। ਸਰਕਾਰ ਨੂੰ ਚਾਹੀਦਾ ਸਾਡੀ ਨੂੰ ਵੀ ਜਿੰਨੇ ਘਰਾਟ ਹੈਗੇ ਸਾਰੇ ਚਾਲੂ ਕਰਾਉਣੇ ਚਾਹੀਦੇ ਆ। ਜਿੰਨੇ ਆਪਣੇ Punjab 'ਚ ਜਿਹੜੇ ਵੀ ਘਰਾਟ ਚੱਲਦੇ ਆ, ਇਹਨਾਂ ਨੂੰ ਚਲਾਉਣਾ ਚਾਹੀਦਾ ਤੇ ਇਹ ਚੱਕੀਆਂ ਦੇ ਇਹਨਾਂ ਦੇ ਦਾਣੇ ਦੂਣੇ ਸੁੱਟਣੇ ਚਾਹੀਦੇ ਆ ਸਾਨੂੰ, ਤੇ ਪਤਾ ਲੱਗੇ ਫਿਰ ਕਿਤਨਾ ਮਤਲਬ ਆਟਾ ਸਹੀ ਲੱਗਦਾ ਕਿ ਨਹੀਂ ਲੱਗਦਾ। ਇਹ ਬਹੁਤ ਵਧੀਆ ਆਟਾ ਜੀ, ਇੱਥੇ ਸਹੀ ਲੱਗਦਾ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੋਂ ਆਟੇ ਨੂੰ?
ਸਾਨੂੰ ਜੀ ਇੱਥੇ ਮੇਰੇ ਖਿਆਲ ਨਾਲ ਕਾਫੀ ਚਿਰ ਹੋ ਗਿਆ ਆ, 2-3 ਸਾਲ ਤੋਂ ਉੱਤੇ ਹੋ ਗਏ ਆ। ਸਾਨੂੰ ਡਾਕਟਰਾਂ ਨੇ ਦੱਸਿਆ ਵੀ ਘਰਾਟਾਂ ਤੋਂ ਆਟਾ ਪਿਹਾਇਆ ਕਰੋ, ਫੇਰ ਸਹੀ ਰਹੂਗੀ ਤੁਹਾਡੀ ਸਿਹਤ।
ਅੱਛਾ।
ਹਾਂਜੀ, ਹੁਣ ਅਸੀਂ ਇੱਥੇ ਘਰਾਟਾਂ ਦੇ ਸੁੱਟਦੇ ਹਾਂ ਆਟਾ ਜੀ।
ਤੇ ਇੰਨਾ ਫਰਕ ਪਿਆ ਕੋਈ ਸਿਹਤ ਦਾ?
ਹਾਂਜੀ, ਹਾਂਜੀ, ਬਹੁਤ ਫਰਕ ਪਿਆ ਜੀ, ਬਹੁਤ ਸਾਨੂੰ ਬੜਾ ਫਰਕ ਪਿਆ ਇਹਦੇ ਆਟਾ ਸੁੱਟਣਾ ਇੱਥੇ। ਆਟਾ ਵੀ ਠੰਡਾ ਹੁੰਦਾ ਜੀ ਨਾਲੇ।
ਆਪਣਾ ਨਾਮ ਦੱਸੋ, ਇੱਧਰ ਵੇਖ ਕੇ।
ਜਸਬੀਰ ਸਿੰਘ। ਇਹ ਜੀ ਸਾਨੂੰ ਮਤਲਬ 30-35 ਸਾਲ ਹੀ ਹੋ ਚੱਲੇ ਆਉਂਦਿਆਂ ਨੂੰ। ਸਾਡਾ ਪਿਛਲਾ ਪਰਿਵਾਰ ਸੀ ਜਿਹੜਾ, ਉਹ ਵੀ ਇੱਥੋਂ ਹੀ ਪਿਆਉਂਦਾ ਸੀ ਤੇ ਬਹੁਤ ਪੁਰਾਣੇ ਘਰਾਟ ਆ, ਠੰਡਾ ਆਟਾ ਆ ਤੇ ਬਹੁਤ ਵਧੀਆ ਆਟਾ ਪੀਸਦਾ ਆ, ਬਹੁਤ ਵਧੀਆ ਆਟਾ ਖਾਣ ਦੇ ਵਿੱਚ ਵੀ ਵਧੀਆ ਆ ਤੇ ਇਸ ਕਰਕੇ ਇੱਥੋਂ ਆਟਾ ਭਿਉਣਾ ਜਿਹੜਾ ਜ਼ਰੂਰੀ ਆ। ਉਸ ਤਰ੍ਹਾਂ ਘਰਾਟਾਂ ਦੇ ਜਿਹੜੇ ਹਾਲਾਤ ਆ, ਇਹ ਬਹੁਤ ਮਾੜੇ ਆ ਤੇ ਇਹਨੂੰ ਮੁਰੰਮਤੀ ਕਰਾਇਆ ਜਾਵੇ ਤੇ ਅੱਛੀ ਗੱਲ ਹੈ।